ਮੈਂ ਪਹਿਲੀ ਕਿਤਾਬ ਪੜ੍ਹੀ ਸੀ ਮੌਲਾਨਾ ਰੂਮੀ।
ਅੱਛਾ।
ਉਹ ਕਿਤਾਬ 'ਚ ਛੋਟੀਆਂ ਛੋਟੀਆਂ ਗੱਲਾਂ ਨੇ, ਜਿਵੇਂ ਬੜੀਆਂ ਸੋਹਣੀਆਂ ਗੱਲਾਂ ਲਿਖੀਆਂ ਹੋਈਆਂ ਨੇ ਅਤੇ ਲਾਸਟ 'ਚ ਕਹਾਣੀਆਂ ਨੇ।
ਹੂੰ ਹੂੰ ਹਾਂ, ਠੀਕ ਹੈ।
ਉਹ ਸਬੱਬ ਮੇਰਾ ਇੱਕਣ ਬਣਿਆ ਸੀ ਕਿ ਵਿਆਹ ਦੇ ਦਿਨਾਂ 'ਚ ਮਾਮਾ ਜੀ ਨੂੰ ਸ਼ੌਂਕ ਹੈ ਕਿਤਾਬਾਂ ਪੜ੍ਹਨ ਦਾ, ਅਤੇ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਸੀ ਵੀ ਸਰਪੰਚੀ ਵਾਲੀ, ਅਤੇ ਹਾਂਜੀ ਹਾਂਜੀ, ਮੰਮੀ ਦੀ ਭੂਆ ਦੇ ਮੁੰਡੇ ਨੇ, ਅਤੇ ਉਹਨਾਂ ਦੇ ਘਰੇ ਕਿਤਾਬਾਂ ਮੈਂ ਖਾਨਾ ਖੋਲ੍ਹ ਲਿਆ ਅਤੇ ਇੰਟਰਸਟ ਪਹਿਲਾਂ ਹੈਗਾ ਸੀ, ਉਹਨਾਂ ਨੂੰ ਦੇਖਿਆ ਸੀ, ਫੋਟੋ ਫੋਟੋ ਉਹਨਾਂ ਦੀ ਦੇਖੀਆਂ ਸੀ, ਅਤੇ ਮੈਂ ਕਿਤਾਬ ਕੱਢ ਲਈ ਮੌਲਾਨਾ ਰੂਮੀ।
ਅੱਛਾ। ਅੱਛਾ, ਉਹ ਤੁਹਾਡਾ ਮਾਮਾ ਹੈ? ਅੱਛਾ, ਠੀਕ ਹੈ। ਅੱਛਾ। ਹਾਂ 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 ਹਾਂ। ਓਕੇ।
ਇੱਕ ਤਾਂ ਗੱਲ ਇਹ ਹੋਈ ਵੀ ਉਹ 'ਚ ਗੱਲਾਂ ਛੋਟੀਆਂ ਸੀ, ਵੀ ਨਵੇਂ ਪਾਠਕ ਜਿਵੇਂ ਸਿੱਧੇ ਹੀ ਆਪਾਂ ਬੜੀ ਚੀਜ਼ ਨੂੰ ਹੱਥ ਪਾ ਲਈਏ ਤਾਂ ਜੁੜਦਾ ਨਹੀਂ ਉਹਦੇ ਨਾਲ।
ਹੂੰ। ਜੀ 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 ਬਿਲ ਹੂੰ
ਉਹ ਛੋਟੀ ਛੋਟੀਆਂ ਗੱਲਾਂ ਬੜੀਆਂ ਪਿਆਰੀਆਂ ਲੱਗੀਆਂ। ਉਸ ਤੋਂ ਬਾਅਦ ਵੀ ਹੋਰ ਕਿਤਾਬਾਂ ਕਈ ਪੜ੍ਹੀਆਂ ਮੈਂ ਨਵੇਂ ਰਾਈਟਰਾਂ ਦੀਆਂ ਵੀ, ਅਤੇ ਫਿਰ ਮੈਂ ਉਹਨਾਂ ਦੀ ਸਲਾਹ ਲੈ ਕੇ ਪੜ੍ਹਨ ਲੱਗ ਗਿਆ ਵੀ ਮੈਂ ਕਿਹੜੀ ਕਿਹੜੀ ਕਿਤਾਬਾਂ ਪੜ੍ਹਾਂ।
ਹੂੰ ਹੂੰ। ਓਕੇ। ਮੌਲਾਨਾ ਰੂਮੀ ਜਿਹੜੀ ਕਿਤਾਬ ਤੁਸੀਂ ਪੜ੍ਹੀ ਹੈ ਨਾ, ਉਹ ਪਰਮਿੰਦਰ ਸ਼ੌਂਕੀ ਦੀ ਮਤਲਬ ਇਕੱਠੀ ਕੀਤੀ ਹੋਈ ਕਿਤਾਬ ਆ ਅਤੇ ਆਟਮ ਆਰਟ ਨੇ ਉਹ ਛਾਪੀ ਵੀ ਆ ਮੌਲਾਨਾ ਰੂਮੀ ਦੀ, ਜਿਹਦੇ ਵਿੱਚ ਮੌਲਾਨਾ ਰੂਮੀ ਦੀਆਂ ਕਤ ਕਵਿਤਾਵਾਂ ਨੇ ਔਰ ਉਹਨਾਂ ਦੇ ਕਹਾਣੀਆਂ, ਕਥਾਵਾਂ ਨੇ। ਉਹ ਕਥਾਵਾਂ ਬਹੁਤ ਹੀ ਕਮਾਲ ਦੀਆਂ ਨੇ ਅਤੇ ਮਤਲਬ ਜਿਵੇਂ ਲੋਕ ਬਾਤਾਂ ਹੁੰਦੀਆਂ ਨਾ, ਉਹ ਅਸਲ 'ਚ ਉਵੇਂ ਹੀ ਨੇ।
ਹਾਂਜੀ।
ਬਹੁਤ ਮਤਲਬ ਦੋ ਦੋ ਪੇਜ ਦੀਆਂ, ਡੇਢ ਡੇਢ ਪੇਜ ਦੀਆਂ ਮੈਂ ਵੀ ਪੜ੍ਹੀਆਂ ਹੋਈਆਂ। ਅਤੇ ਮੌਲਾਨਾ ਰੂਮੀ ਪ ਕਹਿ ਸਕਦੇ ਹਾਂ ਆਪਾਂ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਵੀ ਮਤਲਬ ਉਹ ਫਕੀਰ ਹੋਏ ਨੇ ਅਤੇ ਜਿਨ੍ਹਾਂ ਦਾ ਮਤਲਬ ਜਿਨ੍ਹਾਂ ਦੀਆਂ ਕਾਫੀ ਰਚਨਾਵਾਂ ਮਿਲਦੀਆਂ ਨੇ ਉਦੋਂ ਵੀ ਪਹਿਲਾਂ ਦੇ, ਠੀਕ ਹੈ। ਅਤੇ ਉਹ ਕਿਤਾਬ ਬਹੁਤ ਸੋਹਣੀ ਹੈ ਭਾਈ, ਤੁਸੀਂ ਮੌਲਾਨਾ ਰੂਮੀ ਜ਼ਰੂਰ ਪੜ੍ਹਿਓ। ਜਿਵੇਂ ਬਾਈ ਹੋਰੀ ਦੱਸ ਰਹੇ ਨੇ, ਉਹ ਨਵੇਂ ਪਾਠਕ ਲਈ ਬਹੁਤ ਕਮਾਲ ਦੀ ਕਿਤਾਬ ਹੈ। ਮੌਲਾਨਾ ਰੂਮੀ ਜਿੱਥੇ ਵੀ ਮਿਲਦਾ ਉਹਨੂੰ ਜ਼ਰੂਰ ਪੜ੍ਹਿਓ। ਹੋਰ ਕਿਹੜੀ ਕਿਹੜੀ ਕਿਤਾਬ ਪੜ੍ਹੀ ਵੀਰੇ ਤੁਸੀਂ?
ਕਿਤਾਬਾਂ ਬਾਈ ਕਾਫੀ, ਜਿਵੇਂ ਜਸਵੰਤ ਸਿੰਘ ਕੰਵਲ ਹੋ ਗਏ ਆਪਣੇ, ਨਾਨਕ ਸਿੰਘ ਹੋ ਗਏ, ਹਾਲ ਫਿਲਹਾਲ 'ਚ ਬੂਟਾ ਸਿੰਘ ਸ਼ਾਦ ਵੀ ਪੜ੍ਹੇ ਨੇ ਮੈਂ, ਰਸ਼ੀਅਨ ਰਾਈਟਰ ਵੀ ਪੜ੍ਹੇ ਨੇ ਜਿਵੇਂ ਕਿ ਦੋਸਤੋਵੇਸਕੀ, ਫਰਾਂਜ਼ ਕਾਫਕਾ।
ਹੂੰ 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 ਹੂੰ
ਮਤਲਬ ਪਰ ਮੈਨੂੰ ਇੱਕ ਇੱਦਾਂ ਲੱਗਿਆ ਵੀ ਇਹ ਤਾਂ ਮੇਰੀ ਸੋਚ ਹੈ ਵੀ ਆਪਣਾ ਜਿਹੜਾ ਸਾਹਿਤ ਹੈ ਉਹਦਾ ਪੱਧਰ ਕਾਫੀ ਜ਼ਿਆਦਾ ਉੱਚਾ, ਜਾਂ ਫਿਰ ਇਹ ਹੋ ਸਕਦਾ ਵੀ ਆਪਾਂ ਉਹਦੇ ਨਾਲ ਅਟੈਚ ਕਰ ਪਾਉਂਦੇ ਹਾਂ, ਆਪਾਂ ਰਿਲੇਟ ਕਰ ਪਾਉਂਦੇ ਹਾਂ ਬਾਹਰਲੇ ਲਿਟਰੇਚਰ ਨਾਲੋਂ।
ਹੂੰ ਹਾਂ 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 ਹਾਂ। ਜਿਵੇਂ ਨਾ ਇਹ ਇਹੀ ਸਮੱਸਿਆ ਅਸਲ ਦੇ ਵਿੱਚ, ਜਿਵੇਂ ਹੁਣ ਜਿਹੜਾ ਰਸ਼ੀਅਨ ਨਾਵਲ ਹੈ, ਜਦੋਂ ਕੋਈ ਮ ਪੜ੍ਹਦਾ ਗਾ ਆਪਣਾ ਦਾਗਿਸਤਾਨ, ਤਾਂ ਉਹਨੂੰ ਪਹਿਲੇ ਵੇਲੇ ਪਹਿਲੇ ਵਾਰੀ ਜਦੋਂ ਪੜ੍ਹਦਾ ਤਾਂ ਉਹਨੂੰ ਸਮਝ ਨਹੀਂ ਆਉਂਦੀ, ਪਰ ਜਦੋਂ ਮੇਰਾ ਪਿੰਡ ਪੜ੍ਹਦਾ ਤਾਂ ਉਹਨੂੰ ਬਹੁਤ ਵਧੀਆ ਸਮਝ ਆਉਂਦੀ ਹੈ, ਕਿਉਂਕਿ ਜਿਹੜਾ ਮੇਰਾ ਪਿੰਡ ਆ ਉਹ ਇੱਥੋਂ ਦੇ ਖੇਤਰ ਦੀ ਕਿਤਾਬ ਆ, ਇੱਥੋਂ ਉਹਦੇ ਵਿੱਚ ਇੱਥੋਂ ਦੇ ਥਾਵਾਂ ਦੇ ਨਾਮ, ਇੱਥੋਂ ਦੇ ਮਤਲਬ ਜਿਹੜੇ ਆਪਾਂ ਨਾਮ ਰੱਖਦੇ ਹਾਂ ਇੱਕ ਦੂਜੇ ਦੇ ਉਹ ਨਾਮ, ਕਿਉਂਕਿ ਉਹਨਾਂ ਦੇ ਆਪਣੇ ਨਾਮ ਨੇ।
ਅਤੇ
ਦਾਗਿਸਤਾਨ ਦੇ ਜਿਹੜੇ ਉੱਥੋਂ ਲੋਕਾਂ ਦੇ ਨਾਮ ਰੱਖਦੇ ਨੇ, ਜਿਵੇਂ ਦਾਗਿਸਤਾਨ ਦੇ ਲੇਖਕ ਦਾ ਨਾਂ ਹੀ ਰਸੂਲ ਹਮਜ਼ਾ ਤੋਬਾ ਹੈ ਨਾ, ਤਾਂ ਆਪਾਂ ਉਹ ਗੱਲ ਜੀ ਬਣਦੀ ਨਹੀਂ।
ਹਾਂਜੀ ਹਾਂਜੀ
ਤਾਂ ਮੇਰਾ ਪਿੰਡ ਦੀ ਜਿਹੜੀ ਮੇਰਾ ਪਿੰਡ ਕਿਤਾਬ ਆ, ਉਹਦਾ ਗਿਆਨੀ ਗੁਰਦਿੱਤ ਸਿੰਘ ਹੈ ਨਾ, ਤਾਂ ਆਪਣੇ ਇਹ ਤੋਂ ਮਤਲਬ ਆਪਣੇ ਆਪ ਹੀ ਇੱਕ ਚਿਹਰਾ ਮਤਲਬ ਬਣ ਜਾਂਦਾ ਦਿਮਾਗ ਦੇ ਵਿੱਚ।
ਹਾਂਜੀ ਹਾਂਜੀ। ਮੇਰਾ ਪਿੰਡ ਕਿਤਾਬ ਦਾ ਬਾਈ ਇੱਕ ਨਾ ਕੋਈ ਨਵਾਂ ਪਾਠਕ ਹੈ ਜਾਂ ਕੋਈ ਪੁਰਾਣਾ ਹੈ ਜਾਂ ਜਿਸ ਤੋਂ ਹਜੇ ਨਹੀਂ ਪੜ੍ਹੀ ਗਈ, ਉਹ ਇੱਕ ਨਾ ਵੀ ਚਾਹੇ ਤੁਹਾਡਾ ਇੰਟਰਸਟ ਨਾ ਬਣੇ ਉਹਦੇ 'ਚ, ਪਰ ਰੋਜ਼ ਉਹਦੇ ਪੰਜ ਪੇਜ ਦਸ ਪੇਜ ਪੜ੍ਹਾਂਗੇ ਤਾਂ ਆਪਾਂ ਨੂੰ ਆਪਣੇ ਕਲਚਰ ਬਾਰੇ ਪਤਾ ਲੱਗੇਗਾ।
ਹੂੰ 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 ਸਹੀ।
ਜੋ ਆਉਣ ਵਾਲੀ ਪੀੜ੍ਹੀ ਹੈ ਉਹਦੇ ਲਈ ਤਾਂ ਬਹੁਤ ਜ਼ਰੂਰੀ ਹੈ।
ਹੂੰ।
ਕਈ ਸ਼ਬਦ ਉਹ 'ਚ ਇੱਦਾਂ ਦੇ ਨੇ, ਰਸਮ ਰਿਵਾਜ਼ ਨੇ ਜੋ ਹੁਣ ਖਤਮ ਹੁੰਦੇ ਜਾ ਰਹੇ ਨੇ।
ਨਹੀਂ, ਬਿਲਕੁਲ। ਮਾਹੌਲ ਬਹੁਤ ਪ੍ਰਭਾਵ ਪਾਉਂਦਾ, ਮੈਨੂੰ ਲੱਗਦਾ ਹੁੰਦਾ ਵੀ ਜਿਹੋ ਜਿਹੇ ਮਾਹੌਲ 'ਚ ਤੁਸੀਂ ਰਹਿੰਦੇ ਹੋ ਨਾ, ਉਹ ਬੰਦਾ ਉਹੋ ਜਿਹਾ ਬਣ ਜਾਂਦਾ। ਮੈਂ ਨਹੀਂ ਆਂਹਦਾ ਵੀ ਕੋਈ ਮਾਹੌਲ ਮਾੜਾ ਜਾਂ ਚੰਗਾ ਹੁੰਦਾ, ਉਹ ਚੱਲ ਗੱਲਾਂ ਵੱਖਰੀਆਂ ਨੇ। ਕਈ ਬੰਦੇ ਕਹਿ ਦਿੰਦੇ ਨੇ ਵੀ ਭਾਈ ਉਹ ਫਲਾਨਾ ਆਹ ਮਤਲਬ ਐਵੇਂ ਕਰਦਾ, ਫਲਾਨਾ ਐਵੇਂ ਕਰਦਾ, ਉਹ ਤਾਂ ਵੱਖਰਾ ਵਿਸ਼ਾ। ਸੋ ਹੋਰ ਕਿਹੜੀ ਕਿਤਾਬ ਬਾਰੇ ਤੁਸੀਂ ਮੈਨੂੰ ਦੱਸ ਵੀ ਵਧੀਆ ਗੱਲ, ਤੁਹਾਨੂੰ ਜਿਹੜੀ ਕਿਤਾਬ ਵਧੀਆ ਲੱਗੀ?
ਵਧੀਆ ਤਾਂ ਜਿਵੇਂ ਬਈ ਕਾਫੀ ਕਿਤਾਬਾਂ ਲੱਗੀਆਂ ਨੇ, ਪਰ ਇੱਕ ਹੋਰ ਕਿਤਾਬ ਹੈ ਜੋ ਹਜੇ ਤੱਕ ਦਿਮਾਗ 'ਚ ਚੱਲਦੀ ਰਹਿੰਦੀ ਹੈ।
ਹੂੰ ਚਲੀ।
ਉਹ ਮਿਲਿੰਦ ਬੋਕਿਲ ਜੀ ਦੀ ਮੈਂ ਪੰਜਾਬੀ ਅਨੁਵਾਦ ਪੜ੍ਹਿਆ ਸੀ।
ਹਾਂ।
ਉਹ ਕਿਤਾਬ ਸੀ ਸਮੰਦਰ, ਪੰਜਾਬੀ 'ਚ ਉਸਦਾ ਨਾਮ ਸਮੰਦਰ ਸੀ।
ਸਮੁੰਦਰ। ਅੱਛਾ।
ਉਹ ਕੋਈ ਇੱਕ ਨਹੀਂ ਵੀ ਕੋਈ ਖਾਸੀ ਲੰਬੀ ਸਟੋਰੀ ਹੈ, ਸੌ ਪੇਜਾਂ ਦੀ ਕਿਤਾਬ ਹੈ। ਉਹ ਸਿਰਫ ਇੱਕ ਮੀਆਂ ਬੀਬੀ ਦੇ ਵਿੱਚ ਦਾ ਉਹਨਾਂ ਦੀ ਕੋਈ ਮਤਭੇਦ ਹੋਈ ਹੁੰਦੀ ਹੈ, ਸਿਰਫ ਉਹ ਗੱਲ ਹੁੰਦੀ ਆ ਵੀ ਜਦ ਤੱਕ ਉਹਦੀ ਪਤਨੀ ਉਹਨੂੰ ਦੱਸ ਨਹੀਂ ਪਾਉਂਦੀ, ਉਹਨਾਂ ਦੇ ਵਿੱਚ ਬਹੁਤ ਦਰਾਰ ਬਣੀ ਰਹਿੰਦੀ ਹੈ।
ਓਕੇ। ਹਾਂ।
ਜਦੋਂ ਗੱਲ ਦੱਸ ਦਿੰਦੀ ਹੈ, ਮਤਲਬ ਜੇ ਉਹ ਲਕੋਈ ਰੱਖਦੀ ਤਾਂ ਉਹ ਉੱਕਣੇ ਰਹਿੰਦਾ, ਪਰ ਉਸਨੇ ਹਿੰਮਤ ਕਰਕੇ ਉਹ ਗੱਲ ਦੱਸੀ ਤਾਂ ਉਸਦਾ ਪਤੀ ਵੀ ਸਮਝ ਗਿਆ ਉਸ ਗੱਲ ਨੂੰ, ਅਤੇ ਉਹ ਤੋਂ ਬਾਅਦ ਉਹ ਬੜੀ ਵਧੀਆ ਉਹਨਾਂ ਦੀ ਜ਼ਿੰਦਗੀ ਚੱਲੀ ਫਿਰ।
ਓਕੇ। ਹੂੰ। ਹੂੰ। ਮਤਲਬ ਇਹ ਗੱਲ ਤਾਂ ਭਾਈ ਹੈਗੀ ਹੈ ਵੀ ਜਿਹੜੇ ਬ- ਜੋ ਜੋ ਵੀ ਬੰਦਾ ਰਿਸ਼ਤਿਆਂ ਦੇ ਵਿੱਚ ਆ, ਹੈ ਨਾ, ਪਰਿਵਾਰ ਦੇ ਵਿੱਚ ਆ, ਤਾਂ ਮੈਨੂੰ ਲੱਗਦਾ ਸੰਵਾਦ, ਗੱਲਬਾਤ ਹੀ ਇੱਕ ਇਹੋ ਜਿਹਾ ਤਰੀਕਾ ਜਿਹੜਾ ਰਿਸ਼ਤੇ ਬਣਾਈ ਰੱਖਦਾ। ਜੇ ਆਪਾਂ ਗੱਲਬਾਤ ਕਰਨਾ ਛੱਡ ਦਿੰਦੇ ਹਾਂ ਤਾਂ ਉਦੋਂ ਰਿਸ਼ਤੇ ਖਰਾਬ ਹੁੰਦੇ ਨੇ।
ਹਾਂਜੀ ਹਾਂਜੀ।
ਜਦੋਂ ਲੁਕੋ ਰੱਖਦੇ ਹਾਂ ਆਪਾਂ, ਉਦੋਂ ਰਿਸ਼ਤੇ ਖਰਾਬ ਹੁੰਦੇ ਨੇ। ਜਦੋਂ ਰਿਸ਼ਤਿਆਂ ਦੇ ਵਿੱਚ ਬੇਈਮਾਨੀ ਆ ਜਾਂਦੀ ਹੈ, ਉਦੋਂ ਰਿਸ਼ਤੇ ਖਰਾਬ ਹੁੰਦੇ ਨੇ। ਜਦੋਂ ਰਿਸ਼ਤਿਆਂ ਦੇ ਵਿੱਚ ਲਾਲਚ ਆ ਜਾਂਦਾ, ਉਦੋਂ ਰਿਸ਼ਤੇ ਖਰਾਬ ਹੋ ਜਾਂਦੇ ਨੇ। ਤਾਂ ਮੈਨੂੰ ਲੱਗਦਾ ਵੀ ਅੱਜ ਦੇ ਦੌਰ ਵਿੱਚ ਜੇ ਰਿਸ਼ਤੇ ਖਰਾਬ ਹੋ ਰਹੇ ਨੇ, ਉਹਦਾ ਕਾਰਨ ਇਹੀ ਆ ਕਿ ਗੱਲਬਾਤ ਖਤਮ ਹੋ ਗਈ ਆ, ਕਿਉਂਕਿ ਕੰਮ ਤੋਂ ਬੰਦਾ ਆ ਕੇ ਮ- ਮੋਬਾਇਲ 'ਚ, ਜੇ ਮੋਬਾਇਲ 'ਚ ਵੀ ਨਹੀਂ ਹੈ ਤਾਂ ਵਿਚਾਰਾ ਸਾਰਾ ਦਿਨ ਕੰਮ ਅਤੇ ਕੰਮ ਅਤੇ ਕੰਮ, ਘਰੋਂ ਕੰਮ ਅਤੇ ਕੰਮ ਤੋਂ ਘਰੇ। ਇਹੀ ਕਾਰਨ ਜ਼ਿਆਦਾ ਕਰਕੇ ਮੈਨੂੰ ਲੱਗਦਾ ਵੀ ਰਿਸ਼ਤੇ ਖਰਾਬ ਹੋ ਰਹੇ ਨੇ। ਅਤੇ ਪੰਜਾਬ ਦੀ ਧਰਤੀ ਮੈਨੂੰ ਲੱਗਦਾ ਜੇ ਆਪਣੀ ਵੱਡੀ ਆ, ਦੁਨੀਆ 'ਚ ਸਭ ਤੋਂ ਵੱਖਰੀ ਆ, ਤਾਂ ਉਹ ਰਿਸ਼ਤਿਆਂ ਕਰਕੇ ਹੈ ਸੀ।